ਹਾਂਜੀ ਕਿਸਾਨ ਵੀਰੋ, ਆਪਾਂ ਚੱਲੇ ਹਾਂ ਡਿੱਗੀ ਹੋਈ ਮੋਟਰ ਕੱਢਣ ਪਿੰਡ ਰੌਲੀ, ਜੋ ਕਿ ਮੋਗੇ ਜ਼ਿਲ੍ਹੇ ਦਾ ਪਿੰਡ ਹੈ ਜੀ। ਆਪਣੇ ਪਿੰਡ ਭਿੰਡਰ ਕਲਾਂ ਤੋਂ ਕੋਈ 7-8 ਕਿਲੋਮੀਟਰ ਦੀ ਦੂਰੀ ਤੇ ਹੈ ਜੀ ਪਿੰਡ। ਰੌਲੀ ਚੱਲੇ ਹਾਂ ਜੀ ਆਪਾਂ ਡਿੱਗੀ ਹੋਈ ਮੋਟਰ ਕੱਢਣ। ਜਾ ਕੇ ਤੁਹਾਨੂੰ ਦੇਵਾਂਗੇ ਸਾਰੀ ਜਾਣਕਾਰੀ ਵੀ ਕਿਵੇਂ ਮੋਟਰ ਟੁੱਟ ਕੇ ਬੋਰ ਦੇ ਵਿੱਚ ਡਿੱਗ ਪਈ। ਤੇ ਬਾਕੀ ਆਪਾਂ ਸਮੇਂ-ਸਮੇਂ ਦੇ ਨਾਲ ਜਿੰਨੀ ਜਾਣਕਾਰੀ ਆਪਾਂ ਨੂੰ ਮਿਲਦੀ ਹੈ, ਸਾਰੇ ਹੀ ਕਿਸਾਨ ਭਰਾਵਾਂ ਨਾਲ ਸਾਂਝੀ ਕਰਦੇ ਰਹਿੰਦੇ ਹਾਂ ਜੀ। ਤੇ ਚਲੋ ਜੀ, ਆਪਾਂ ਪਹੁੰਚਣ ਵਾਲੇ ਹਾਂ ਜੀ ਪਿੰਡ ਰੌਲੀ, ਤੇ ਰੌਲੀ ਪਹੁੰਚ ਕੇ ਤੁਹਾਨੂੰ ਦੱਸਦੇ ਹਾਂ ਜੀ ਸਾਰਾ ਕੁਛ। ਲਓ ਜੀ, ਆਪਾਂ ਮੋਟਰ ਤੇ ਪਹੁੰਚ ਗਏ ਹਾਂ ਜੀ। ਸਰਦਾਰ ਕੁਲਵੰਤ ਸਿੰਘ ਜੀ ਗਿੱਲ ਬੁੱਗੀਪੁਰੇ ਵਾਲੇ, ਤੇ ਜਿਨ੍ਹਾਂ ਦੀ ਜ਼ਮੀਨ ਬਾਈ ਗੁਰਮੀਤ ਸਿੰਘ ਜੀ ਰੌਲੀ ਵਾਲਿਆਂ ਕੋਲੇ ਹੈ ਜੀ। ਤੇ ਬਾਈ ਗੁਰਮੀਤ ਸਿੰਘ ਜੀ ਉਹਨਾਂ ਨੇ ਫੋਨ ਲਾਇਆ ਸੀ ਵੀ ਮੋਟਰ ਬੋਰ ਦੇ ਵਿੱਚ ਡਿੱਗ ਪਈ, ਕਿਉਂਕਿ ਇਹ ਮੋਟਰ ਡਿੱਗਣ ਦਾ ਕਾਰਨ ਇਹ ਬਣ ਗਿਆ ਜੀ ਵੀ ਇਹ ਬੋਰ ਥੋੜ੍ਹਾ ਜਿਹਾ ਘੱਟ ਡੂੰਘਾ ਸੀ। ਜਿਵੇਂ ਮੰਨ ਕੇ ਚੱਲੋ ਕੋਈ ਜ਼ਿਆਦਾ ਪੁਰਾਣਾ ਹੋਇਆ ਬੋਰ ਹੈ ਜੀ, 160 ਤੋਂ 70 ਫੁੱਟ ਡੂੰਘਾ ਹੀ ਹੈ ਜੀ ਬੋਰ ਇਹ। ਤੇ ਬੋਰ ਹੁਣ ਇੱਥੇ ਆਪਣੇ ਤਾਂ ਜੀ 500 400 ਫੁੱਟ ਡੂੰਘੇ ਚੱਲਦੇ ਆ, ਤੇ ਬੋਰ ਨੂੰ 2 ਸਾਲ ਦੇ ਕਰੀਬ ਕੋਈ ਖੜ੍ਹੇ ਨੂੰ ਹੋ ਗਏ ਸੀਗੇ ਜੀ। ਤੇ ਇਹਦੇ ਵਿੱਚ ਜਿਹੜੀ ਡਿਲੀਵਰੀ ਸੀਗੀ ਸਾਰੀ ਪਾਈ ਹੋਈ ਪਹਿਲਾਂ ਦੀ, ਉਹ ਪੈਪ ਵੇਖ ਲਓ ਬਿਲਕੁਲ ਨਵੇਂ ਪਏ ਜਿਵੇਂ ਆਪਾਂ ਵੇਖਦੇ ਹਾਂ। ਤੇ ਆ ਪਲੇਟਾਂ ਆ ਵੇਖ ਲਓ, ਪੈਪ ਜੀ ਆ ਜਿਹੜਾ ਟੁੱਟਿਆ, ਪਲੇਟਾਂ ਦੇ ਮੁੱਢ ਸਾਰੇ ਹੀ ਪੈਪ ਜਿੰਨੇ ਵੀ ਬਾਈ ਜੀ ਉਹਨਾਂ ਦੇ ਕੋਈ 7-8 ਪੈਪ ਬਾਹਰ ਆ ਗਏ, 10 ਪੈਪ ਦੇ ਕਰੀਬ ਬਾਹਰ ਆ ਗਏ ਜੀ ਟੁੱਟ ਕੇ, ਤੇ ਉਹ ਸਾਰੇ ਹੀ ਪੈਪ ਇਹ ਗਲੇ ਹੋਏ ਆ ਜੀ। ਤੇ ਇਹ ਮੋਟਰ ਚੱਲੀ ਨਹੀਂ, ਕਾਫੀ ਚਿਰ ਹੋ ਗਿਆ ਕਰਕੇ। ਬਾਕੀ ਜਿਵੇਂ ਮੋਟਰਾਂ ਚੱਲਦੀਆਂ ਰਹਿੰਦੀਆਂ ਤੇ ਪਾਣੀ ਦੇ ਨਾਲ ਵੀ ਨਹੀਂ ਜਗਾਲ ਪੈਂਦਾ ਛੇਤੀ ਵਿੱਚੋਂ ਤੇ, ਨਹੀਂ ਤਾਂ ਵਿੱਚੋਂ ਤੇ ਬਾਹਰੋਂ ਸੁੱਕ ਕੇ ਦੋਨੇ ਪਾਸਿਓਂ ਜਗਾਲ ਪੈ ਜਾਂਦਾ ਜੀ ਲੋਹੇ ਵਾਲੀ ਤਾਂ, ਕਿਉਂਕਿ ਜਿੱਥੇ ਪੈਪ ਦੀ ਪਲੇਟ ਵੈਲਡਿੰਗ ਹੋਈ ਹੁੰਦੀ ਹੈ ਜੀ, ਉਹ ਜਗ੍ਹਾ ਖਾਮੀ ਹੋ ਜਾਂਦੀ ਆ। ਤੇ ਉਸੇ ਕਰਕੇ ਇਹ ਪਲੇਟਾਂ ਸਾਰੀਆਂ ਹੀ ਪੈਪਾਂ ਦੀਆਂ ਬਿਲਕੁਲ ਪਲੇਟਾਂ ਗਲੀਆਂ ਪਈਆਂ ਸੀ। ਜਿਵੇਂ ਕਿ ਜਿੰਨੇ ਵੀ ਭਰਾਵਾਂ ਦੇ ਕਈ ਵਾਰ ਜ਼ਮੀਨ ਜ਼ਿਆਦਾ ਹੁੰਦੀ ਹੈ ਜੀ, ਇੱਕ ਬੋਰ ਆਪਣਾ ਚੱਲਦਾ ਹੁੰਦਾ, ਇੱਕ ਕੋਲ ਵੈਸੇ ਪਿਆ ਹੁੰਦਾ, ਉਹਦੇ 'ਚ ਆਪਣੀ ਮੋਟਰ ਪਾ ਕੇ ਛੱਡੀ ਹੁੰਦੀ, ਆਪਾਂ ਚਲਾਉਂਦੇ ਨਹੀਂ, ਤੇ ਉਹ ਮੋਟਰ ਨੂੰ ਆਪਾਂ ਕੱਢ ਕੇ ਵੀ ਨਹੀਂ ਦੇਖਦੇ, ਕਿਉਂਕਿ ਆਪਾਂ ਕਹਿੰਦੇ ਜੀ ਅਸੀਂ ਚਲਾਉਂਦੇ ਤਾਂ ਹੈ ਨਹੀਂ, ਇਹਦੀ ਆਪਾਂ ਰਿਪੇਅਰ ਕਰਾਉਣ ਦੀ ਕੀ ਲੋੜ ਆ। ਪਰ ਜਿੰਨੇ ਵੀ ਬੋਰਾਂ ਦੇ ਵਿੱਚ ਤੁਹਾਡੀਆਂ ਮੋਟਰਾਂ ਪਾਈਆਂ ਜੀ, ਕਈ ਵਾਰੀ ਵਿਦਆਊਟ ਕਨੈਕਸ਼ਨ ਤੋਂ ਪਾਈ ਹੁੰਦੀ ਹੈ ਮੋਟਰ ਤੇ ਲੋੜ ਨਹੀਂ ਪੈਂਦੀ, ਆਪਾਂ ਨਹੀਂ ਚਲਾਉਂਦੇ, ਪਰ ਉਹ ਮੋਟਰ ਨੂੰ 3 ਜਾਂ 4 ਸਾਲ ਬਾਅਦ ਕੱਢ ਕੇ ਜ਼ਰੂਰ ਚੈੱਕ ਕਰੋ। ਜੇ ਲੋਹੇ ਦੀ ਡਿਲੀਵਰੀ ਪਾਈ ਹੈ ਤਾਂ ਇਹ ਖਾਸ ਤੌਰ ਤੇ ਧਿਆਨ ਰੱਖੋ, ਤੇ ਕਿਉਂਕਿ ਵੀ ਟਾਈਮ ਪੈ ਕੇ ਜੀ ਕੋਈ ਟਾਈਮ ਜਦੋਂ ਹੋ ਜਾਂਦਾ ਤੇ ਪਲੇਟਾਂ ਨੇ ਤਾਂ ਗਲਣਾ ਹੀ ਹੈ ਜੀ। ਬਾਕੀ ਜੇ ਤੁਹਾਡੇ ਕੋਲੇ ਸਮਾਂ ਹੁੰਦਾ ਜੀ, ਤਾਂ ਜਦੋਂ ਤੁਸੀਂ ਪੈਪ ਪਾਉਂਦੇ ਆ ਲੋਹੇ ਦੇ, ਵੈਲਡਿੰਗ ਕਰਵਾ ਕੇ ਪਾਉਂਦੇ ਆ ਜੀ, ਜਾਂ ਨਵੇਂ ਪੁਰਾਣੇ ਕੋਈ ਵੀ ਲੈ ਕੇ ਪਾਉਂਦੇ ਆ, ਤਾਂ ਉਹਨਾਂ 'ਤੇ ਰੰਗ ਜ਼ਰੂਰ ਮਾਰ ਦਿਆ ਕਰੋ, ਤਾਂ ਜੋ ਵੀ ਕੋਈ ਕੁਛ ਟਾਈਮ ਕੱਢ ਸਕਣ ਜੀ। ਤੇ ਬੋਰਾਂ ਨੂੰ ਥੋੜ੍ਹਾ ਜਿਹਾ ਧਰਤੀ ਤੋਂ ਫੁੱਟ ਤੋਂ 2 ਫੁੱਟ ਉੱਚਾ ਰੱਖਿਆ ਕਰੋ ਵੀ ਉਹਦੇ 'ਚ ਮਿੱਟੀ ਨਾ ਜਾਵੇ। ਜਿਹੜਾ ਬੋਰ ਦੇ ਬਾਹਰਲੇ ਪਾਸੇ ਆਪਾਂ ਸੱਲ ਕੱਢਦੇ ਹਾਂ ਜੀ ਕੇਬਲ ਲੰਘਾਉਣ ਨੂੰ, ਉਹਦੀ ਜਗ੍ਹਾ 'ਤੇ ਨਾ ਜੀ ਢੱਕਣ 'ਤੇ ਕੋਈ ਸਿਸਟਮ ਇਹੋ ਜਿਹਾ ਲਾਇਆ ਜਾਵੇ, ਚੇਨਰ ਲਾ ਲਿਆ ਕਰੋ ਜਾਂ ਐਂਗਲ ਲਾ ਲਿਆ ਕਰੋ, ਵੀ ਉਹਦੇ ਵਿੱਚ ਦੀ ਕੇਬਲ ਲੰਘਾ ਲਿਆ ਕਰੋ ਚੋਰਾਂ ਤੋਂ ਬਚਾਅ ਲਈ। ਕਿਉਂਕਿ ਜਿਹੜੀ ਆਪਾਂ ਚੋਰਾਂ ਤੋਂ ਬਚਾਅ ਲਈ ਬੋਰ ਤੋਂ ਕੋਈ ਥੱਲਿਓਂ ਫੁੱਟ 2 ਫੁੱਟ ਥੱਲੇ ਦੀ ਮੋਹਰੀ ਕੱਢ ਕੇ, ਸੱਲ ਕੱਢ ਕੇ, ਜਿਹਦੇ ਵਿੱਚ ਦੀ ਕੇਬਲ ਲੰਘਾਉਂਦੇ ਆ, ਉੱਥੋਂ ਦੀ ਮੋਟਰ ਜਦੋਂ ਬੰਦ ਹੁੰਦੀ ਹੈ ਜੀ, ਹਵਾ ਖਿੱਚਦੀ ਹੈ ਠਾਹ ਨੂੰ ਤੇ ਉਹ ਮਿੱਟੀ ਜਾਈ ਜਾਂਦੀ ਹੈ, ਉਹਦੇ ਨਾਲ ਪਲੇਟਾਂ ਬਹੁਤ ਗਲਦੀਆਂ। ਲੋਹੇ ਦੇ ਵਿੱਚ ਇਹ ਸਮੱਸਿਆ ਬਹੁਤ ਆਉਂਦੀ ਹੈ ਜੀ, ਜਾਣੀ ਕਿ ਮਿੱਟੀ ਜਿਹੜੀ ਬੋਰ ਚੋਂ ਡਿੱਗਣ ਵਾਲੀ, ਨਾਲੇ ਕੋਈ ਹੋਰ ਚੀਜ਼ ਵੀ ਡਿੱਗ ਪੈਂਦੀ ਆ। ਚਲੋ ਫੇਰ ਵੀ ਜੇ ਆਪਾਂ ਪੂਰਾ ਪੂਰਾ ਸੱਲ ਰੱਖ ਕੇ ਕੇਬਲ ਲੰਘਾਈਏ ਤਾਂ ਵੀ ਮਿੱਟੀ ਤਾਂ ਜਾਂਦੀ ਜਾਂਦੀ ਹੈ ਜੀ। ਤੇ ਇਹ ਚੀਜ਼ ਦਾ ਖਾਸ ਤੌਰ ਤੇ ਧਿਆਨ ਰੱਖਿਆ ਕਰੋ, ਉੱਪਰੋਂ ਕੇਬਲ ਚੰਗੀ ਤਰ੍ਹਾਂ ਬੱਜਰੀ ਬੁੱਜਰੀ ਪਾ ਕੇ ਕੋਈ ਉਸ ਤਰ੍ਹਾਂ ਪ੍ਰਬੰਧ ਕੀਤਾ ਜਾਵੇ ਵੀ ਬੋਰ ਧਰਤੀ ਤੋਂ ਫੁੱਟ 1.5 ਫੁੱਟ ਉੱਚਾ ਹੋਵੇ। ਤੇ ਬਾਕੀ ਜਿੰਨੇ ਵੀ ਆਪਾਂ ਮੋਟਰਾਂ ਕੱਢਦੇ ਜਾਂ ਪਾਉਂਦੇ ਹੁੰਦੇ ਆ ਤੇ ਡਿਲੀਵਰੀਆਂ ਜ਼ਰੂਰ ਚੈੱਕ ਕਰ ਲਿਆ ਕਰੋ, ਕਿਉਂਕਿ ਪਲੇਟਾਂ ਤਾਂ ਜੀ ਕੋਈ 10 ਤੋਂ 15 ਸਾਲ ਬਾਅਦ ਗਲਣੀਆਂ ਹੀ ਗਲਣੀਆਂ ਵਾ। ਤੇ ਕਈ ਭਰਾਵਾਂ ਦੇ ਮੋਟਰਾਂ ਪਾਈਆਂ ਨੂੰ ਟਾਈਮ ਹੋ ਜਾਂਦਾ ਵਾ, ਆਪਾਂ ਨਹੀਂ ਵੀ ਕੱਢਦੇ। ਜਿਵੇਂ ਇਹ ਮੋਟਰ ਬਾਈ ਜੀ ਹੁਣੀ ਨਹੀਂ ਚਲਾਉਂਦੇ ਸੀ, ਨਹੀਂ ਕੱਢੀ, ਤੇ ਹੁਣ ਕੱਢ ਕੇ ਕੋਈ ਨਵੇਂ ਬੋਰ ਦੇ ਵਿੱਚ ਪਾਈ ਤੇ ਉਦੋਂ ਪਤਾ ਲੱਗਾ ਵੀ ਥੱਲੇ ਪੈਪ ਬਿਲਕੁਲ ਗਲ ਗਏ। ਤੇ ਮੋਟਰ ਆਪਾਂ ਬਾਹਰ ਕੱਢ ਲਈ ਹੈ ਜੀ, ਕਲੈਂਪ ਲਾਤਾ ਵਾ, ਕਲੈਂਪ ਲਾਤਾ ਤੇ ਮੋਟਰ ਡਿੱਗ ਪਈ ਸੀ ਬੋਰ ਦੇ ਵਿੱਚ, ਉਹ ਆਪਾਂ ਕੱਢਤੀ ਜੀ ਕੋਈ। ਹਾਂਜੀ, ਬਾਕੀ ਵੀਰੋ ਜੇ ਤੁਸੀਂ YouTube ਤੇ ਵੀਡੀਓ ਵੇਖ ਰਹੇ ਹੋ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, Facebook ਤੇ ਫੋਲੋ ਕਰ ਲਿਓ ਤਾਂ ਜੋ ਆਉਣ ਵਾਲੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਹੁੰਦੀ ਰਹੇ। ਅਸੀਂ ਸਮੇਂ-ਸਮੇਂ ਅਨੁਸਾਰ ਤੁਹਾਡੇ ਨਾਲ ਸਾਰੀ ਜਾਣਕਾਰੀ ਸਾਂਝੀ ਕਰਦੇ ਰਹਿੰਦੇ ਹਾਂ ਜੀ। ਤੇ ਜਿੰਨੇ ਭਰਾ ਵੀਡੀਓ ਵੇਖਦੇ ਆਪਣੀਆਂ, ਸਾਰੇ ਵੀਰਾਂ ਦਾ ਆਪਾਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।